ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਕਰੇਲੇ ਤੇ ਪਿਆਜ਼ ਦੀ ਸਬਜ਼ੀ। ਉਹਦੇ ਵਾਸਤੇ ਜੀ ਅਸੀਂ ਅੱਧਾ ਕਿਲੋ ਕਰੇਲੇ ਲਏ ਆ, ਧੋ ਕੇ ਸਾਫ਼ ਕਰਕੇ ਸੁਕਾ ਕੇ ਰੱਖ ਲਏ ਆ। ਹੁਣ ਅਸੀਂ ਇਹਨਾਂ ਨੂੰ ਕੱਟਾਂਗੇ ਜੀ। ਇਹਨਾਂ ਨੂੰ ਅਸੀਂ ਇਦਾਂ ਹੀ ਕੱਟਾਂਗੇ ਜੀ, ਛਿੱਲਾਂਗੇ ਨਹੀਂ। ਇਦਾਂ ਲਾ ਦੇਵਾਂਗੇ, ਅੱਗਿਓਂ ਵੀ ਲਾ ਦੇਵਾਂਗੇ, ਪਿੱਛਿਓਂ ਵੀ ਲਾ ਦੇਵਾਂਗੇ। ਇੰਨੇ ਇੰਨੇ ਪੀਸ ਕਰਾਂਗੇ ਜੀ ਇਹਨਾਂ ਦੇ। ਇਹਨਾਂ ਦੇ ਬੀਜ ਜਿਹੜੇ ਸਖਤ ਆ ਜੀ, ਉਹ ਅਸੀਂ ਕੱਢ ਲਵਾਂਗੇ, ਜਿਹੜੇ ਪੋਲੇ ਹੋ ਗਏ ਉਹ ਅਸੀਂ ਰੱਖ ਲਵਾਂਗੇ। ਤੇ ਸਖਤ ਆ, ਅਸੀਂ ਇਹਨਾਂ ਨੂੰ ਇਦਾਂ ਕੱਢ ਦਵਾਂਗੇ। ਇਦਾਂ ਸਾਫ਼ ਕਰਕੇ। ਫਿਰ ਅਸੀਂ ਇਦਾਂ ਕੱਟ ਲਵਾਂਗੇ ਜੀ ਇਹਨਾਂ ਨੂੰ। ਇਦਾਂ ਪਤਲੇ ਪਤਲੇ ਕੱਟ ਲਵਾਂਗੇ ਜੀ। ਕਰੇਲੇ ਅਸੀਂ ਕੱਟ ਲਏ ਆ ਜੀ। ਆ ਦੇਖੋ, ਇਦਾਂ ਦੇ ਕੱਟੇ ਆ ਪਤਲੇ ਪਤਲੇ। ਦੋ ਅਸੀਂ ਪਿਆਜ਼ ਕੱਟ ਲਏ ਜੀ, ਦੋ ਹਰੀਆਂ ਮਿਰਚਾਂ ਕੱਟ ਲਈਆਂ। ਹੁਣ ਅਸੀਂ ਕਰੇਲਿਆਂ ਵਾਸਤੇ ਤੇਲ ਪਾਵਾਂਗੇ ਜੀ। ਥੋੜਾ ਹੀ ਪਾਵਾਂਗੇ ਜੀ, ਜੇ ਲੋੜ ਹੋਈ ਫਿਰ ਪਾ ਲਵਾਂਗੇ। ਹੁਣ ਤੇਲ ਅਸੀਂ ਗਰਮ ਹੋ ਲੈਣ ਦੇਵਾਂਗੇ ਜੀ, ਫਿਰ ਅਸੀਂ ਕਰੇਲੇ ਪਾਵਾਂਗੇ ਵਿੱਚ। ਤੇਲ ਸਾਡਾ ਗਰਮ ਹੋ ਗਿਆ ਜੀ, ਹੁਣ ਅਸੀਂ ਕਰੇਲੇ ਪਾ ਦੇਵਾਂਗੇ। ਕਰੇਲੇ ਅਸੀਂ ਅੱਧੇ ਕੁ ਪਾਵਾਂਗੇ ਜੀ, ਸਾਰੇ ਪਾਏ ਭੁੱਜਣੇ ਨੂੰ ਵੀ ਟਾਈਮ ਜ਼ਿਆਦਾ ਲੱਗਦਾ, ਫਿਰ ਦਾਣਾ ਭੁੱਜਦੇ ਵੀ ਨਹੀਂਗੇ। ਇੱਦਾਂ ਹੀ ਅਸੀਂ ਗੈਸ ਮੀਡੀਅਮ ਤੇ ਰੱਖ ਕੇ ਜੀ ਇਹਨਾਂ ਨੂੰ ਭੁੰਨ ਲਵਾਂਗੇ। ਇਹ ਜਿੱਲੇ ਹੋ ਗਏ, ਫਿਰ ਦੂਜੇ ਪਾ ਦੇਵਾਂਗੇ ਵਿੱਚ ਕੜਾਹੀ ਦੇ। 5 ਮਿੰਟ ਹੋ ਗਏ ਜੀ ਇਹਨਾਂ ਨੂੰ ਕਰੇਲਿਆਂ ਨੂੰ ਭੁੱਜਦਿਆਂ ਨੂੰ। ਹਜੇ ਥੋੜਾ ਜਿਹਾ ਨਾ ਅਸੀਂ ਇਦਾਂ ਦਾ ਰੰਗ ਇਹਨਾਂ ਦਾ ਕਰਾਂਗੇ, ਥੋੜਾ ਰੰਗ ਹੋਰ ਬਦਲੂਗਾ, ਫਿਰ ਕੱਢਾਂਗੇ ਜੀ। ਉਨੀ ਦੇਰ ਅਸੀਂ ਭੁੰਨਦੇ ਆ ਇਹਨਾਂ ਨੂੰ ਹਲੇ। 10-12 ਮਿੰਟ ਹੋ ਗਏ ਜੀ ਇਹਨਾਂ ਨੂੰ ਭੁੱਜਦਿਆਂ ਨੂੰ। ਆ ਹੁਣ ਇਦਾਂ ਦੇ ਹੋ ਗਏ, ਇਹਨਾਂ ਦਾ ਰੰਗ ਬਦਲ ਗਿਆ। ਹੁਣ ਇਹਨਾਂ ਨੂੰ ਅਸੀਂ ਕੱਢ ਲਵਾਂਗੇ। ਹੁਣ ਥੋੜਾ ਜਿਹਾ ਤੇਲ ਹੋਰ ਪਾਵਾਂਗੇ ਜੀ, ਫੇਰ ਕਰੇਲੇ ਭੁੰਨਾਂਗੇ।
ਹੁਣ ਕਰੇਲੇ ਫਿਰ ਪਾ ਦੇਵਾਂਗੇ ਜੀ ਵਿੱਚ। ਇਹਨਾਂ ਨੂੰ ਵੀ 10-12 ਮਿੰਟ ਲੱਗਣੇ ਜੀ ਭੁੱਜਣੇ ਨੂੰ। ਫਿਰ ਅਸੀਂ ਬਾਅਦ ਵਿੱਚ ਤੜਕਾ ਭੁੰਨਾਂਗੇ। ਕਰੇਲੇ ਸਾਡੇ ਆ ਵੀ ਹੋ ਗਏ ਜੀ, ਹੁਣ ਇਹਨਾਂ ਨੂੰ ਵੀ ਕੱਢ ਲੈਂਦੇ ਆ, ਫਿਰ ਅਸੀਂ ਪਿਆਜ਼ ਭੁੰਨਣਾ ਰੱਖਦੇ ਆ। ਥੋੜ੍ਹਾ ਜਿਹਾ ਤੇਲ ਫਿਰ ਪਾਵਾਂਗੇ ਜੀ ਪਿਆਜ਼ ਭੁੰਨਣੇ ਨੂੰ। ਅਸੀਂ ਥੋੜ੍ਹਾ ਥੋੜ੍ਹਾ ਤੇਲ ਪਾਉਂਦੇ ਆ, ਤਾਂ ਕਰਕੇ ਸਾਨੂੰ ਮੁੜ ਕੇ ਪਾਉਣਾ ਪੈਂਦਾ ਜੀ। ਅਸੀਂ ਬਹੁਤੇ ਤੇਲ ਦੇ ਵਿੱਚ ਨਹੀਂ ਫਰਾਈ ਕਰਦੇ। ਤੇਲ ਗਰਮ ਆ ਜੀ ਸਾਡਾ, ਹੁਣ ਪਿਆਜ਼ ਪਾ ਦਿੰਦੇ ਆ। ਹੁਣ ਪਿਆਜ਼ 4-5 ਮਿੰਟ ਭੁੰਨਾਂਗੇ ਜੀ। ਪਿਆਜ਼ ਸਾਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਮਿਰਚ ਪਾ ਦਿੰਨੇ ਆ, ਨਾਲੇ ਮਸਾਲੇ ਪਾ ਦਿੰਨੇ। ਥੋੜ੍ਹੀ ਦੇਰ ਮਿਰਚ ਨੂੰ ਭੁੰਨ ਲੈਂਦੇ ਆ। ਇਹ ਪਿਆਜ਼ ਬਹੁਤਾ ਜ਼ਿਆਦਾ ਨਹੀਂ ਜੀ ਭੁੰਨਣਾ। ਅਸੀਂ ਹਾਲੇ ਕਰੇਲੇ ਰਿੰਨਣੇ ਆ ਨਾ, ਉਹਨਾਂ ਦੇ ਨਾਲ ਇਹਨੇ ਰਿੱਝਣਾ ਆ, ਫਿਰ ਇਹਨੇ ਪੂਰਾ ਲਾਲ ਹੋ ਜਾਣਾ ਆ, ਤਾਂ ਕਰਕੇ ਅਸੀਂ ਇੰਨਾ ਕੁ ਭੁੰਨਣਾ ਇਹਨੂੰ। 2.5 ਕੁ ਚਮਚੀਆਂ ਅਸੀਂ ਲੂਣ ਦੀਆਂ ਪਾਵਾਂਗੇ ਜੀ। 1 ਚਮਚਾ ਅਸੀਂ ਪੀਸੇ ਧਨੀਏ ਦਾ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਵਾਂਗੇ। ਹਲਦੀ ਪਾ ਦੇਵਾਂਗੇ ਜੀ। ਗਰਮ ਮਸਾਲਾ ਵੀ ਨਾਲ ਹੀ ਪਾ ਦਿੰਨੇ ਆ ਜੀ, ਫਿਰ ਵਿੱਚ ਹੀ ਸਾਰਾ ਫਲੇਵਰ ਰਲ ਜਾਊਗਾ। ਥੋੜ੍ਹੀ ਜਿਹੀ ਲਾਲ ਮਿਰਚ ਪਾ ਦੇਵਾਂਗੇ ਜੀ। ਹੁਣ ਅਸੀਂ 1 ਮਿੰਟ ਮਸਾਲਿਆਂ ਨੂੰ ਕਰ ਲਵਾਂਗੇ, ਫਿਰ ਅਸੀਂ ਕਰੇਲੇ ਪਾ ਦੇਵਾਂਗੇ ਵਿੱਚ। ਹੁਣ ਮਸਾਲੇ ਸਾਡੇ ਹੋ ਗਏ ਜੀ, ਹੁਣ ਅਸੀਂ ਕਰੇਲੇ ਪਾ ਦੇਵਾਂਗੇ।
ਹੁਣ ਕਰੇਲੇ ਅਸੀਂ ਮਸਾਲੇ ਦੇ ਵਿੱਚ ਰਲਾ ਦੇਵਾਂਗੇ ਜੀ ਦਾਲ। ਗੈਸ ਅਸੀਂ ਸਿਮ ਤੇ ਕਰ ਦਿੱਤੀ ਜੀ। ਹੁਣ ਨਾ ਢੱਕ ਕੇ 5 ਮਿੰਟ ਇਹਨਾਂ ਨੂੰ ਰਿੰਨਾਂਗੇ। ਆਹ ਦੇਖੋ, ਹੁਣ ਹੋ ਗਏ ਆ ਜੀ। ਆਹ ਦੇਖੋ, ਹੁਣ ਪਿਆਜ਼ ਵੀ ਹੋ ਗਏ ਆ, ਕਰੇਲੇ ਵੀ ਹੋ ਗਏ ਆ, ਢੱਕ ਕੇ ਪਕਾਉਣ ਨਾਲ। ਹੁਣ ਅਸੀਂ ਇਹਦੇ ਵਿੱਚ ਨਾ ਜੀ ਟਮਾਟਰ ਨਹੀਂ ਪਾਇਆ, ਅਸੀਂ ਅੰਬ ਚੂਰਨ ਪਾਵਾਂਗੇ। ਇੰਨਾ ਕੁ ਚਮਚਾ ਜੀ ਅਸੀਂ ਅੰਬ ਚੂਰਨ ਦਾ ਪਾਵਾਂਗੇ ਵਿੱਚ। ਥੋੜ੍ਹੀ ਖਟਿਆਈ ਖਟਿਆਈ ਜੀ ਕਰੇਲਿਆਂ 'ਚ ਸੋਹਣੀ ਲੱਗਦੀ ਹੈ ਜੀ। 2 ਮਿੰਟ ਲਈ ਫੇਰ ਢੱਕ ਦਿੰਦੇ ਜੀ, ਖਟਿਆਈ ਦਾ ਫਲੇਵਰ ਸਾਰਾ ਵਿੱਚ ਆ ਜਾਊਗਾ ਕਰੇਲਿਆਂ ਦੇ। ਹੁਣ 2-2.5 ਮਿੰਟ ਹੋ ਗਏ ਜੀ। ਹੁਣ ਗੈਸ ਅਸੀਂ ਬੰਦ ਕਰ ਦਿੱਤੀ ਆ। ਆਹ ਦੇਖੋ, ਬਣ ਕੇ ਬੜੇ ਵਧੀਆ ਤਿਆਰ ਹੋ ਗਏ ਹੁਣ ਇਹ। ਪਿਆਜ਼ ਦੀ ਤੇ ਕਰੇਲਿਆਂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਅਸੀਂ ਨਾ ਇਹ ਛਿੱਲੇ ਆ ਜੀ, ਨਾ ਅਸੀਂ ਇਹਨਾਂ ਨੂੰ ਲੂਣ ਲਾਇਆ। ਅਸੀਂ ਟੇਸਟ ਦੇਖਿਆ, ਬਹੁਤ ਵਧੀਆ ਬਣੇ ਆ, ਕੋਈ ਕੌੜੇ ਨਹੀਂ ਗੇ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਇੱਦਾਂ ਹੀ ਸਬਜ਼ੀ ਬਣਾਓ ਜੀ ਤੇ ਖਾਓ। ਇਹਨੂੰ ਤੁਸੀਂ ਪਰੌਂਠੀ ਨਾਲ ਖਾਓ, ਰੋਟੀ ਨਾਲ ਖਾਓ, ਬਹੁਤ ਵਧੀਆ ਲੱਗਦੇ ਆ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। Thank you.